ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਸਾਡੇ ਚੈਨਲ socialsarpanch ਰਾਹੀਂ ਸਭ ਦਾ ਧੰਨਵਾਦ ਕਰਦੇ ਹਾਂ, ਜਿਹੜੇ ਸਾਡੀ 5 ਕੁ ਮਿੰਟ ਦੀ ਵੀਡੀਓ ਨੂੰ ਵਧੀਆ ਸੁਣਦੇ ਹੋ, ਵਧੀਆ ਭਰਵਾਂ ਹੁੰਗਾਰਾ ਦਿੰਦੇ ਹੋ। ਜਿਹੜੇ ਨਵੇਂ ਆਏ ਨੇ ਉਹ ਵੀ ਸਾਡੇ ਚੈਨਲ ਨੂੰ ਲਾਇਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਗੱਲ ਕਰਨ ਲੱਗੇ ਹਾਂ ਕਹਾਣੀ ਜਿਹੜੀ ਅਕਬਰ ਤੇ ਬੀਰਬਲ। ਅੱਗੇ ਰਾਜਿਆਂ ਦੇ ਰਾਜ ਹੁੰਦੇ ਤੇ ਰਾਜੇ ਸ਼ਿਕਾਰ ਖੇਡਿਆ ਕਰਦੇ ਤੇ ਅਮਲਾ ਫੈਲਾ ਸਾਰਾ ਨਾਲ ਰੱਖਦੇ ਤੇ, ਕਿਉਂਕਿ ਰਾਜਿਆਂ ਨੂੰ ਸ਼ੌਂਕ ਹੁੰਦੇ ਤੇ ਤਾਂ ਕਿਉਂ ਪਬਲਿਕ ਦਾ ਪੈਸਾ ਹੁੰਦਾ, ਰਾਜਿਆਂ ਨੇ ਕੀ ਪਰਵਾਹ ਕਰਨੀ ਤੀ। ਇਹੋ ਜੀ ਪਬਲਿਕ ਨਾਲ ਚੱਲਦਾ ਆਇਆ। ਪਹਿਲਾਂ ਰਾਜਿਆਂ ਨੇ ਰਾਜ ਕਰੇ, ਫਿਰ ਅੰਗਰੇਜ਼ ਆ ਗਏ, ਆ ਹੁਣ ਕਾਲੇ ਤੇ ਗੋਰੇ ਆ ਗਏ। ਇਹ ਚੱਲੀ ਜਾਂਦਾ ਪਬਲਿਕ ਦਾ, ਜਿਹੜਾ ਪਬਲਿਕ ਦੇ ਬੋਝ ਪਾਈ ਜਾਂਦੇ ਨੇ। ਜਿਵੇਂ ਵੋਟਾਂ ਪੈਣੀਆਂ ਹੁੰਦੀਆਂ ਨੇ ਬਿਹਾਰ 'ਚ, ਉੜਦਾ ਪੰਜਾਬ, ਪੰਜਾਬ ਵਾਲਾ ਜਹਾਜ਼ ਦਿੱਲੀ ਤੋਂ, ਖਰਚਾ ਪੰਜਾਬ ਦਾ। ਹੁਣ ਗੱਲ ਕਰਨ ਲੱਗੇ ਹਾਂ ਅਕਬਰ ਤੇ ਬੀਰਬਲ ਕਹਾਣੀ ਹੈ। ਤਾਂ ਜਦੋਂ ਅਕਬਰ ਆਪਦੇ ਸਿਪਾਹੀਆਂ ਨੂੰ ਨਾਲ ਲੈ ਕੇ ਇੱਕ ਜੰਗਲ ਵਿੱਚ ਸ਼ਿਕਾਰ ਖੇਡਣ ਘੋੜਿਆਂ 'ਤੇ ਜਾ ਰਹੇ ਤੇ, ਤਾਂ ਨਾਲ ਬੀਰਬਲ ਵੀ ਤੀ, ਕਿਉਂ ਵਜ਼ੀਰ ਤੀ। ਤਾਂ ਬੀਰਬਲ ਤੋਂ ਗੱਲਾਂ ਬਹੁਤ ਸਿਰੇ ਦੀਆਂ ਕਰਦਾ ਤੀ, ਕਿਉਂ ਬੀਰਬਲ ਹਰੇਕ ਗੱਲ ਸੱਚੀ ਕਰਦਾ ਤੀ। ਤਾਂ ਜਦੋਂ ਦੋਵੇਂ ਜਾ ਰਹੇ ਨੇ, ਨਾਲ ਰਾਜੇ ਦਾ ਹੋਰ ਅਮਲਾ ਫੈਲਾ, ਡਾਕਟਰ ਕੀ ਮਾਸਟਰ ਕੀ ਸਾਰੇ ਨਾਲ ਹੁੰਦੇ ਤੇ, ਜਿਵੇਂ ਹੁਣ ਮੁੱਖ ਮੰਤਰੀ ਦੇ ਨਾਲ ਹੁੰਦੇ ਨੇ। ਤਾਂ ਜਦੋਂ ਜੰਗਲ ਦੇ ਵਿੱਚ ਵੜਨ ਲੱਗੇ, ਰਾਜੇ ਨੇ ਕੱਢੀ ਕਿਰਪਾਨ। ਜਦੋਂ ਕਿਰਪਾਨ ਨੰਗੀ ਕਰਕੇ ਇੱਕ ਕਿਸੇ ਪਰਿੰਦੇ ਦੇ ਮਾਰਨ ਲੱਗਿਆ ਤਾਂ ਰਾਜੇ ਦਾ ਅੰਗੂਠਾ ਵੱਢਿਆ ਗਿਆ। ਜਦੋਂ ਰਾਜੇ ਦਾ ਅੰਗੂਠਾ ਵੱਢਿਆ ਗਿਆ ਤਾਂ ਆਪਦੇ ਹਕੀਮ ਬੁਲਾਏ ਜਿਹੜੇ ਨਾਲ ਰੱਖਦਾ ਸੀ ਡਾਕਟਰ। ਜਦੋਂ ਦੇਸੀ ਡਾਕਟਰ ਹੁੰਦੇ ਉਹਨਾਂ ਨੂੰ ਬੁਲਾ ਕੇ ਉਹ ਪੱਟੀ ਕਰਾਈ। ਤਾਂ ਫਿਰ ਇੰਨੇ ਬੀਰਬਲ ਆ ਗਿਆ। ਬੀਰਬਲ ਰਾਜੇ ਨੂੰ ਪੁੱਛਣ ਲੱਗਿਆ, ਕੀ ਹੋ ਗਿਆ ਮਹਾਰਾਜ? ਕਹਿੰਦਾ ਬੀਰਬਲ, ਜਦੋਂ ਮੈਂ ਕਿਰਪਾਨ ਕੱਢੀ ਤਾਂ ਉਹ ਮੇਰਾ ਅੰਗੂਠੇ 'ਤੇ ਕਿਰਪਾਨ ਲੱਗੀ। ਤਾਂ ਬੀਰਬਲ ਕਹਿੰਦਾ ਬਹੁਤ ਵਧੀਆ ਹੋਇਆ। ਤਾਂ ਅਕਬਰ ਦੇਖ ਕੇ ਬੜਾ ਘਬਰਾਇਆ, ਬੜਾ ਗੁੱਸੇ 'ਚ ਆਇਆ। ਕਹਿੰਦਾ ਬੀਰਬਲ ਤੂੰ ਇਹ ਕੀ ਕਹਿ ਰਿਹਾ? ਇੱਕ ਤਾਂ ਮੇਰਾ ਹੱਥ ਵੱਢਿਆ ਗਿਆ, ਅੰਗੂਠਾ ਵੱਢਿਆ ਗਿਆ, ਇੱਕ ਤੂੰ ਕਹਿਣਾ ਵੀ ਇਹ ਤਾਂ ਬਹੁਤ ਵਧੀਆ ਹੋਇਆ। ਕਹਿੰਦਾ ਹਾਂ ਜੀ, ਜਿਹੜਾ ਰੱਬ ਕਰਦਾ ਚੰਗੀ ਕਰਦਾ, ਹੋਇਆ ਬਹੁਤ ਵਧੀਆ। ਤਾਂ ਉਹ ਅਕਬਰ ਗੁੱਸੇ 'ਚ ਆ ਕੇ ਆਪਦੇ ਸਿਪਾਹੀਆਂ ਨੂੰ ਕਹਿੰਦਾ, ਲੈ ਜਾਓ ਯਾਰ, ਇਹਨੂੰ ਦਿਓ ਫਾਂਸੀ। ਕਹਿੰਦਾ ਇਹ ਮੈਨੂੰ ਕਹਿੰਦਾ ਇਹ ਬਹੁਤ ਵਧੀਆ ਹੋਇਆ, ਕਹਿੰਦਾ ਇਹਨੂੰ ਫਾਹੇ ਲਾ ਦਿਓ। ਤਾਂ ਕੀ ਕਰਿਆ, ਜਿਹੜੇ ਨਾਲ ਤੇ ਇਹਦੇ ਸੈਨਿਕ, ਉਹਨਾਂ ਨੇ ਜਾ ਕੇ ਬੀਰਬਲ ਨੂੰ ਮਹਿਲਾਂ 'ਚ ਸੁੱਟਤਾ ਵੀ ਫਾਂਸੀ ਲਾ ਦਾਂਗੇ। ਤਾਂ ਰਾਜਾ ਅੱਗੇ ਵਧ ਗਿਆ। ਜਦੋਂ ਗਿਆ ਗਿਆ ਹੋਇਆ ਜੰਗਲ 'ਚ, ਉੱਥੇ ਆਦੀਵਾਸੀ ਦਾ ਦਿਨ ਸੀ, ਉਹ ਦਿਨ ਬਲੀ ਦਿੰਦੇ ਹੁੰਦੇ ਇੱਕ ਬੰਦੇ ਦੀ, ਜਿਉਂਦੇ ਬੰਦੇ ਦੀ, ਉਹਦਾ ਕੋਈ ਅੰਗ ਪੈਰ ਨਾ ਕੱਟਿਆ ਹੋਇਆ ਹੋਵੇ, ਐਨ ਸਾਫ਼ ਬੰਦੇ ਦੀ। ਤਾਂ ਉਹਨਾਂ ਨੇ ਜਦੋਂ ਰਾਜਾ ਦੇਖਿਆ ਘੋੜੇ 'ਤੇ ਕਿ ਹੋਰ ਦੇਸ਼ 'ਚ ਰਾਜਾ ਵੜ ਗਿਆ ਆਪਦਾ ਦੇਸ਼ ਛੱਡ ਕੇ, ਜਦੋਂ ਉਹਨਾਂ ਨੇ ਦੇਖਿਆ, ਉਹਨਾਂ ਨੇ ਰਾਜਾ ਕਾਬੂ ਕਰ ਲਿਆ, ਰਾਜਾ ਬੰਨ੍ਹ ਲਿਆ। ਉਹ ਕਹਿੰਦਾ, ਰਾਜਾ ਕਹਿੰਦਾ, ਕੀ ਕਰਦੇ ਹੋ? ਕਹਿੰਦੇ, ਦੇਖ ਬਈ, ਹਲੇ ਤਾਂ ਚੱਲ ਰਹੀ ਆ ਸਾਡੀ ਪਾਠ ਪੂਜਾ, ਜਦੋਂ ਇਹ ਖਤਮ ਹੋ ਗਈ ਪਾਠ ਜਿਹੜਾ ਹਵਨ ਕਰਾਉਂਦੇ ਹਾਂ ਅਸੀਂ, ਇੱਥੇ ਜਿਹੜੀ ਇੱਕ ਇਹ ਬਰੋਟਾ ਪਿੱਪਲ ਹੈ ਜੰਗਲ ਦੇ ਵਿੱਚ, ਇੱਥੇ ਆਏ ਸਾਲ, ਆਏ ਸਾਲ ਇੱਕ ਬੰਦੇ ਦੀ ਅਸੀਂ ਬਲੀ ਦਿੰਦੇ ਹਾਂ, ਚਾਹੇ ਹੋਵੇ ਜਿੱਥੇ ਦਾ ਮਰਜ਼ੀ, ਤਾਂ ਫਿਰ ਸਾਡੇ ਅਮਨ ਚੈਨ ਰਹਿੰਦੀ ਹੈ। ਜਦੋਂ ਆਹੀ ਕਹਿੰਦਾ, ਰਾਜੇ ਨੂੰ ਕਹਿੰਦੇ ਤੇਰੇ ਨਾਲ ਕਰਨਾ। ਜਦੋਂ ਆਹ ਸਮਾਪਤੀ ਹੋਈ ਹਵਨ ਦੀ, ਤਾਂ ਤੇਰੀ ਬਲੀ ਦੇਣੀ ਹੈ, ਤੇਰਾ ਗਲ ਵੱਢਣਾ, ਤਾਂ ਸਾਡਾ ਜਿਹੜਾ ਇਹ ਅੱਜ ਦਾ ਜੱਗ ਹੈ ਉਹ ਸੰਪੂਰਨ ਹੋਊਗਾ। ਤਾਂ ਉਹੀ ਗੱਲ ਕਰੀ। ਜਦੋਂ ਹਵਨ ਦਾ ਟਾਈਮ ਆਇਆ, ਰਾਜਾ ਪੁੱਠਾ ਲਟਕਾ ਲਿਆ। ਪੁੱਠਾ ਲਟਕਾ ਕੇ ਜਦੋਂ ਲੱਗਿਆ ਕਿਰਪਾਨ ਮਾਰਨ ਗਲ 'ਚ, ਤਾਂ ਇੱਕ ਪੁਰਾਣਾ ਬਜ਼ੁਰਗ ਬੈਠਾ ਸੀ ਆਦੀਵਾਸੀ, ਉਹ ਕਹਿੰਦਾ, ਖੜ੍ਹ ਜਾਓ, ਖੜ੍ਹ ਜਾਓ, ਕਿਰਪਾਨ ਨਾ ਮਾਰਿਓ। ਕਹਿੰਦਾ, ਕੀ ਗੱਲ? ਪੁੱਛਣ ਲੱਗੇ। ਉਹ ਕਹਿੰਦਾ, ਆਪਾਂ ਨੇ ਸਾਬਤੇ ਬੰਦੇ ਦੀ ਬਲੀ ਦੇਣੀ ਹੈ, ਇਹਦਾ ਤਾਂ ਪਹਿਲਾਂ ਹੀ ਹੱਥ ਵੱਢਿਆ ਪਿਆ, ਪੱਟੀ ਕਰੀ ਹੋਈ ਆ, ਅੰਗੂਠਾ ਵੱਢਿਆ ਹੋਇਆ। ਤਾਂ ਉਹਨਾਂ ਨੇ ਰਾਜਾ ਥੱਲੇ ਲਾਤਾ। ਜਦੋਂ ਰਾਜਾ ਥੱਲੇ ਲਾਹਿਆ ਹੋਇਆ, ਰਾਜੇ ਨੇ ਸੋਚਿਆ ਵੀ ਯਾਰ ਬੀਰਬਲ ਨੇ ਤਾਂ ਕਹੀ ਗੱਲ ਬਹੁਤ ਵਧੀਆ ਤੀ, ਵੀ ਉਹਨੇ ਤਾਂ ਕਿਹਾ ਤੀ ਵੀ ਜਿਹੜੀ ਰੱਬ ਕਰਦਾ ਚੰਗੀ ਕਰਦਾ, ਵੀ ਜੇ ਨਾ ਅੰਗੂਠਾ ਵੱਢਿਆ ਹੁੰਦਾ ਤਾਂ ਉਹਨਾਂ ਨੇ ਤਾਂ ਲਾਹ ਦੇਣਾ ਤੀ ਗਲ। ਤਾਂ ਬੀਰਬਲ ਦੀਆਂ ਗੱਲਾਂ 'ਤੇ ਵੀ ਰਾਜਾ ਬਹੁਤ ਦੇਖਣ ਲੱਗਿਆ ਵੀ ਯਾਰ ਕਿਹਾ ਬੀਰਬਲ ਨੇ ਚੰਗਾ ਤੀ, ਵੀ ਆਪਾਂ ਕਿਉਂ ਹੁਣ ਆਪਾਂ ਤਾਂ ਬਚ ਰਹੇ, ਕਿਤੇ ਬੀਰਬਲ ਨੂੰ ਨਾ ਮਾਰ ਦੇਣ ਫਾਂਸੀ ਦੇ ਕੇ, ਵੀ ਆਪਾਂ ਚੱਲੀਏ। ਤਾਂ ਰਾਜੇ ਨੇ ਘੋੜੇ ਦੇ ਬੱਲੇ ਮਹਿਲਾਂ 'ਚ ਆ ਗਿਆ, ਜਿੱਥੇ ਫਾਂਸੀ ਵਾਲੀ ਜਗ੍ਹਾ ਤੀ ਦਿੰਦੇ ਤੇ ਉੱਥੇ ਬੀਰਬਲ ਨੂੰ ਲਈ ਖੜ੍ਹੇ। ਜਦ ਬੀਰਬਲ ਨੂੰ ਲਈ ਖੜ੍ਹੇ ਤਾਂ ਅਕਬਰ ਵੀ ਵਗ ਗਿਆ। ਅਕਬਰ ਕਹਿੰਦਾ, ਖੜ੍ਹ ਜਾਓ ਯਾਰ, ਮੇਰਾ ਹੁਕਮ ਹੈ, ਫਾਂਸੀ ਨਾ ਦਿਓ। ਉਹ ਜਿਹੜੇ ਫਾਂਸੀ ਦਿੰਦੇ ਤੇ ਕਹਿੰਦੇ, ਯਾਰ ਰਾਜਾ ਕੀ ਕਹਿੰਦਾ? ਤਾਂ ਕਹਿੰਦਾ, ਫਾਂਸੀ ਨਾ ਦਿਓ, ਬਸ ਇਹਨੂੰ ਛੱਡ ਦਿਓ, ਲਾਹ ਦਿਓ ਫੰਦਾ। ਤਾਂ ਜਦੋਂ ਰਾਜਾ ਕੋਲੇ ਵਗ ਗਿਆ ਤਾਂ ਬੀਰਬਲ ਨੂੰ ਸਮਝਾਉਣ ਲੱਗਿਆ ਸਾਰੀ ਗੱਲ ਵੀ ਬੀਰਬਲ, ਵੀ ਮੈਂ ਤਾਂ ਗਾਹਾਂ ਵਗ ਗਿਆ ਤੀ, ਆਦੀਵਾਸੀਆਂ ਨੇ ਘੇਰ ਲਿਆ, ਵੀ ਆਦੀਵਾਸੀਆਂ ਨੇ ਘੇਰ ਲਿਆ, ਉਹ ਕਹਿੰਦੇ ਨੇ ਵੀ ਤੇਰਾ ਗਲ ਵੱਢਾਂਗੇ। ਕਹਿੰਦਾ ਇੱਕ ਵਿੱਚੋਂ ਸਿਆਣਾ ਬੰਦਾ ਬੋਲਿਆ ਵੀ ਇਹਦਾ ਤਾਂ ਗੁੱਠਾ ਵੱਢਿਆ ਹੋਇਆ, ਵੀ ਇਹਦੀ ਬਲੀ ਨਹੀਂ ਲੱਗਦੀ। ਕਹਿੰਦਾ ਤੈਂ ਚੰਗੀ ਕਿਹਾ ਤੀ ਵੀ ਜਿਹੜੀ ਕਰਦਾ ਰੱਬ ਚੰਗੀ ਕਰਦਾ। ਤਾਂ ਬੀਰਬਲ ਕਹਿੰਦਾ, ਰਾਜਾ, ਜਿਹੜਾ ਤੈਂ ਮੈਨੂੰ ਹੁਕਮ ਸੁਣਾਇਆ ਤੀ ਫਾਂਸੀ ਦਾ, ਇਹ ਵੀ ਕਹਿੰਦਾ ਬਹੁਤ ਚੰਗਾ ਹੋਇਆ। ਰਾਜਾ ਕਹਿੰਦਾ, ਕਿਉਂ? ਕਹਿੰਦਾ, ਹਾਂ ਮਹਾਰਾਜ। ਕਹਿੰਦਾ, ਚੰਗਾ ਤਾਂ ਹੋਇਆ ਇਹ, ਜੇ ਤੂੰ ਮੈਨੂੰ ਨਾ ਫਾਂਸੀ ਦਾ ਹੁਕਮ ਸੁਣਾਉਂਦਾ ਤਾਂ ਉਹ ਤੂੰ ਤਾਂ ਤੇਰਾ ਗੁੱਠਾ ਵੱਢਿਆ ਤੀ, ਮੈਂ ਤੇਰੇ ਨਾਲ ਤੀ, ਉਹ ਮੇਰਾ ਗਲ ਵੱਢਦੇ। ਕਰਿਆ ਕਹਿੰਦਾ ਇਹ ਵੀ ਬਹੁਤ ਵਧੀਆ ਰੱਬ ਨੇ, ਬਹੁਤ ਚੰਗਾ ਹੋਇਆ ਜਿਹੜੀ ਤੈਂ ਫਾਂਸੀ ਦੀ ਸਜ਼ਾ ਸੁਣਾਈ ਹੈ। ਤਾਂ ਇੰਨੀਆਂ ਗੱਲਾਂ ਸੁਣ ਕੇ ਅਕਬਰ ਵੀ ਤੇ ਬੀਰਬਲ ਵੀ ਦੋਹੇ ਹੱਸਦੇ ਕੁੱਦਦੇ ਰਹਿੰਦੇ। ਇਹ ਕਹਾਣੀ ਭਗਵੰਤ ਮਾਨ ਤੋਂ ਵੀ ਸੁਣੀ ਹੋਊਗੀ ਪਹਿਲਾਂ, ਕਹਾਣੀ ਇਹ ਬਹੁਤ ਪੁਰਾਣੀ ਹੈ। ਤਾਂ ਅਕਬਰ ਤੇ ਬੀਰਬਲ ਦੀ ਅੱਜ ਇੰਨੀ ਕਹਾਣੀ ਨਾਲ ਇੱਥੇ ਸਮਾਪਤੀ, ਕਿਉਂਕਿ 5-6 ਮਿੰਟਾਂ ਦੀ ਵੀਡੀਓ ਹੁੰਦੀ ਹੈ ਸਾਡੀ, ਅੱਧੇ ਘੰਟੇ ਦੀ ਨਹੀਂ ਪਾਉਂਦੇ, ਨਾ ਸੁਣੀ ਜਾਵੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।